ਕਿਉਂਕਿ ਇੰਨਾ ਦਰਦਨਾਕ ਹਾਦਸਾ ਹੋਇਆ ਜਿਹਦੇ ਵਿੱਚ ਕਾਰ ਨੂੰ ਅੱਗ ਲੱਗਣ ਕਰਕੇ ਤਿੰਨ ਨੌਜਵਾਨ ਤੇ ਇਹੋ ਜਿਹੇ ਸਨ ਜਿਨ੍ਹਾਂ ਦੀਆਂ ਡੈੱਡ ਬੋਡੀਜ਼ ਹੈ ਜਿਹੜੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ।
ਓ ਯਾਰੀ ਓ ਲਾਈ ਆ, ਕਿਹੜਾ ਮੁੱਲ ਲੈ ਲਿਆ ਨੀ, ਥੋੜਾ ਈਜ਼ੀ, ਟੇਕ it easy. ਓ ਯਾਰੀ ਓ ਲਾਈ ਆ, ਕਿਹੜਾ ਮੁੱਲ ਲੈ ਲਿਆ ਨੀ, ਥੋੜਾ ਈਜ਼ੀ, ਓ ਟੇਕ it easy.
ਜਿਹਦੇ ਵਿੱਚ ਕਾਰ ਦਾ ਜਿਹੜਾ ਸਪੀਡੋਮੀਟਰ ਹੈ, ਉਹ ਦੱਸਿਆ ਗਿਆ ਕਿ 120 ਦੀ, 130 ਦੀ ਸਪੀਡ ਦੇ ਉੱਤੇ ਕਾਰ ਜਿਹੜੀ ਹੈ ਇਹ ਲੜਕੇ ਜਿਹੜੇ ਚਲਾ ਰਹੇ ਸਨ।
ਓ ਯਾਰੀ ਓ ਲਾਈ ਆ, ਕਿਹੜਾ ਮੁੱਲ ਲੈ ਲਿਆ ਨੀ, ਥੋੜਾ ਈਜ਼ੀ, ਟੇਕ it easy. ਓ ਯਾਰੀ ਓ ਲਾਈ ਆ, ਕਿਹੜਾ ਮੁੱਲ ਲੈ ਲਿਆ ਨੀ, ਥੋੜਾ ਈਜ਼ੀ, ਓ ਟੇਕ it easy.
ਪੰਜੇ ਨੌਜਵਾਨ ਹਜੇ ਅਣਵਿਆਹੇ ਕੁਆਰੇ ਲੜਕੇ। ਤਾਂ ਮੈਨੂੰ ਹੁਣੇ-ਹੁਣੇ ਦੱਸਿਆ ਨੌਜਵਾਨਾਂ ਨੇ ਕਿ ਕੋਈ ਇੰਸਟਾਗ੍ਰਾਮ ਦੇ ਵਿੱਚ ਵੀ ਇਹਨਾਂ ਦਾ ਵੀਡੀਓ ਅਪਲੋਡ ਹੋਇਆ ਸੀ।
ਓ ਯਾਰੀ ਓ ਲਾਈ ਆ, ਕਿਹੜਾ ਮੁੱਲ ਲੈ ਲਿਆ ਨੀ, ਥੋੜਾ ਈਜ਼ੀ, ਟੇਕ it easy. ਓ ਯਾਰੀ ਓ ਲਾਈ ਆ, ਕਿਹੜਾ ਮੁੱਲ ਲੈ ਲਿਆ ਨੀ, ਥੋੜਾ ਈਜ਼ੀ, ਓ ਟੇਕ it easy.
ਜਿਸ ਤਰ੍ਹਾਂ ਕੱਲ੍ਹ ਸਾਡੇ ਮੁੱਖ ਮੰਤਰੀ ਸਾਹਿਬ ਸੜਕ ਸੁਰੱਖਿਆ ਫੋਰਸ ਦਾ ਜਿਹੜਾ ਇੱਥੇ ਸ਼ੁਰੂਆਤ ਕਰਕੇ ਗਏ ਆ ਔਰ ਨੌਜਵਾਨਾਂ ਨੂੰ ਬੜਾ ਅੱਛਾ ਮੈਸੇਜ ਉਹਨਾਂ ਨੇ ਦਿੱਤਾ। ਅਗਰ ਅਸੀਂ ਮਾਤਾ ਪਿਤਾ ਦੇ ਕਹਿਣੇ 'ਚ ਨਾ ਰਵਾਂਗੇ ਤਾਂ ਇਹੋ ਜਿਹੇ ਜਿਹੜੇ ਹਾਦਸੇ ਆ, ਇਹ ਵਾਪਰਦੇ ਰਹਿਣਗੇ। ਸੋ ਸਾਨੂੰ ਅਲਰਟ ਹੋਣ ਦੀ ਜ਼ਰੂਰਤ ਹੈ।
ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇੱਕ ਖਬਰ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਕਿ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦਸੂਹੇ ਦੇ ਲਾਗੇ ਪੰਜ ਨੌਜਵਾਨ ਗੱਡੀ ਵਿੱਚ ਜਾ ਰਹੇ ਸਨ ਤੇ ਇੱਕ ਦੁਰਘਟਨਾ ਵਾਪਰ ਗਈ। ਉਹ ਪੰਜੋਂ ਨੌਜਵਾਨਾਂ ਦੀ ਇੰਸਟਾਗ੍ਰਾਮ ਤੇ ਵੀਡੀਓ ਵੀ ਸਾਹਮਣੇ ਆਈ। ਦੁਰਘਟਨਾ ਹੋਣ ਤੋਂ ਪਹਿਲਾਂ ਉਹ ਇੰਜੋਏ ਕਰਦੇ ਜਾ ਰਹੇ ਸਨ, ਗਾਣੇ ਵੀ ਗਾ ਰਹੇ ਸੀ, ਬੋਲੀਆਂ ਪਾ ਰਹੇ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਅਤੇ 105 ਤੋਂ 106 ਉਹਨਾਂ ਦਾ ਸਪੀਡੋਮੀਟਰ ਹੋਣ ਕਾਰਨ ਉਹਨਾਂ ਦੀ ਗੱਡੀ ਦੇ ਵਿੱਚ ਅੱਗ ਲੱਗ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਤੇ ਪੰਜ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਦੇ ਘਰਦਿਆਂ ਤੇ ਕੀ ਬੀਤੀ ਹੋਗੀ ਇਸ ਦੁਰਘਟਨਾ ਨੂੰ ਲੈ ਕੇ? ਇਸ ਦੁਰਘਟਨਾ ਦਾ ਦੁੱਖ ਬਿਆਨ ਕਰਦੇ ਹੋਏ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ ਵੀ ਆਪਣਾ ਦੁੱਖ ਬਿਆਨ ਕੀਤਾ ਅਤੇ ਦੱਸਿਆ, ਜਿਵੇਂ ਭਗਵੰਤ ਸਿੰਘ ਮਾਨ ਵੱਲੋਂ ਸੜਕ ਸੇਫਟੀ ਫੋਰਸ ਦੇ ਲਈ ਉਹਨਾਂ ਨੇ ਆਪਣੀ ਵੀਡੀਓਜ਼ ਪਾਈਆਂ ਹਨ ਅਤੇ ਲੋਕਾਂ ਨੂੰ ਇਹ ਮੈਸੇਜ ਦੇ ਰਹੇ ਹਨ ਕਿ ਸੜਕ ਸੇਫਟੀ ਰੂਲਸ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਅਤੇ ਉਹਨਾਂ ਨੇ ਇਹ ਵੀ ਕਿਹਾ, ਜੇਕਰ ਉਹ ਨੌਜਵਾਨ ਇਸ ਚੀਜ਼ ਦਾ ਧਿਆਨ ਰੱਖਦੇ ਤੇ ਆਪਣੇ ਮਾਪਿਆਂ ਦੀ ਗੱਲ ਮੰਨਦੇ ਤਾਂ ਇਹ ਹਾਦਸਾ ਨਹੀਂ ਵਾਪਰਦਾ।
ਦੇਖੋ, ਇਹਨਾਂ ਪੰਜਾਂ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਜੇ ਬਹੁਤ ਤਰੱਕੀ ਕਰਨੀ ਸੀ, ਜ਼ਿੰਦਗੀ ਦੀ ਸ਼ੁਰੂਆਤ ਸੀ। ਪੰਜੇ ਨੌਜਵਾਨ ਹਜੇ ਅਣਵਿਆਹੇ ਕੁਆਰੇ ਲੜਕੇ।
ਤਾਂ ਮੈਨੂੰ ਹੁਣੇ-ਹੁਣੇ ਦੱਸਿਆ ਨੌਜਵਾਨਾਂ ਨੇ ਕਿ ਕੋਈ ਇੰਸਟਾਗ੍ਰਾਮ ਦੇ ਵਿੱਚ ਵੀ ਇਹਨਾਂ ਦਾ ਵੀਡੀਓ ਅਪਲੋਡ ਹੋਇਆ ਸੀ, ਜਿਹਦੇ ਵਿੱਚ ਕਾਰ ਦਾ ਜਿਹੜਾ ਸਪੀਡੋਮੀਟਰ ਹੈ ਉਹ ਦੱਸਿਆ ਗਿਆ ਕਿ 120 ਦੀ 130 ਦੀ ਸਪੀਡ ਦੇ ਉੱਤੇ ਕਾਰ ਜਿਹੜੀ ਹੈ ਇਹ ਲੜਕੇ ਜਿਹੜੇ ਚਲਾ ਰਹੇ ਸਨ। ਸੋ ਮੈਂ ਆਪਣੇ ਨੌਜਵਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੀਆਂ ਜ਼ਿੰਦਗੀਆਂ ਬਹੁਤ ਕੀਮਤੀ ਹੈ। ਤੁਹਾਡੇ ਨਾਲ ਤੁਹਾਡੇ ਮਾਤਾ ਪਿਤਾ, ਤੁਹਾਡੇ ਭੈਣ ਭਰਾ, ਤੁਹਾਡੇ ਰਿਸ਼ਤੇਦਾਰ, ਦੋਸਤ, ਉਹਨਾਂ ਦੀਆਂ ਵੀ ਜ਼ਿੰਦਗੀਆਂ ਤੁਹਾਡੇ ਨਾਲ ਜੁੜੀਆਂ। ਸੋ ਇੱਦਾਂ ਦਾ ਕੋਈ ਵੀ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਇਹੋ ਜਿਹਾ ਸਟੰਟ, ਇਹੋ ਜਿਹਾ ਕਿਸੇ ਵੀ ਤਰ੍ਹਾਂ ਦਾ ਕੋਈ ਕਰਮ ਨਾ ਕਰੋ ਜਿਹਦੇ ਕਰਕੇ ਤੁਹਾਡੀ ਜ਼ਿੰਦਗੀ ਤਾਂ ਜਾਂਦੀ ਹੈ, ਉਹਦੇ ਨਾਲ ਦੂਸਰੀਆਂ ਪਰਿਵਾਰ ਦਾ ਵੀ ਜਿਹੜਾ ਜੀਣਾ ਮੁਹਾਲ ਹੋ ਜਾਂਦਾ। ਸੋ ਬਹੁਤ ਅਫਸੋਸ ਹੈ ਕਿਉਂਕਿ ਇੰਨਾ ਦਰਦਨਾਕ ਹਾਦਸਾ ਹੋਇਆ ਜਿਹਦੇ ਵਿੱਚ ਕਾਰ ਨੂੰ ਅੱਗ ਲੱਗਣ ਕਰਕੇ ਤਿੰਨ ਨੌਜਵਾਨ ਤੇ ਇਹੋ ਜਿਹੇ ਸਨ ਜਿਨ੍ਹਾਂ ਦੀਆਂ ਡੈੱਡ ਬੋਡੀਜ਼ ਹੈ ਜਿਹੜੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਅੱਗ ਕਰਕੇ। ਉਹ ਪਰਿਵਾਰ ਜਿਹੜਾ ਬੜਾ ਬਿਲਖ ਰਿਹਾ, ਰੋ ਰਿਹਾ ਔਰ ਹਰ ਇੱਕ ਦੇ ਮਨ ਦੇ ਵਿੱਚ ਸਵਾਲ ਹੈ ਕਿ ਅਸੀਂ ਰੋਕ ਲੈਂਦੇ, ਨਾ ਜਾਂਦੇ ਸਾਡੇ ਬੱਚੇ, ਪਰ ਇਹ ਹੋਣੀ ਸੀ ਤੇ ਹੋ ਕੇ ਰਹਿਣੀ ਸੀ, ਪਰ ਇਸ ਹੋਣੀ ਨੂੰ ਰੋਕਿਆ ਜਾ ਸਕਦਾ। ਜਿਸ ਤਰ੍ਹਾਂ ਕੱਲ੍ਹ ਸਾਡੇ ਮੁੱਖ ਮੰਤਰੀ ਸਾਹਿਬ ਸੜਕ ਸੁਰੱਖਿਆ ਫੋਰਸ ਦਾ ਜਿਹੜਾ ਇੱਥੇ ਸ਼ੁਰੂਆਤ ਕਰਕੇ ਗਏ ਆ ਔਰ ਨੌਜਵਾਨਾਂ ਨੂੰ ਬੜਾ ਅੱਛਾ ਮੈਸੇਜ ਉਹਨਾਂ ਨੇ ਦਿੱਤਾ। ਸੋ ਸਾਨੂੰ ਜਿਹੜਾ ਸਿਆਣਿਆਂ ਦੀ ਗੱਲ ਹਮੇਸ਼ਾ ਮੰਨਣੀ ਚਾਹੀਦੀ ਹੈ। ਨੌਜਵਾਨਾਂ ਨੂੰ ਮੈਂ ਅਪੀਲ ਕਰਾਂਗਾ ਕਿ ਆਪਣੇ ਮਾਤਾ ਪਿਤਾ ਦੇ ਕਹਿਣੇ ਦੇ ਵਿੱਚ ਰਹੋ। ਮਾਤਾ ਪਿਤਾ ਹਮੇਸ਼ਾ ਚੰਗੇ ਦੇ ਲਈ ਹੀ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ। ਮਾਤਾ ਪਿਤਾ ਦੇ ਕਹਿਣ ਦਾ ਗੁੱਸਾ ਨਾ ਕਰੋ ਔਰ ਅਗਰ ਅਸੀਂ ਮਾਤਾ ਪਿਤਾ ਦੇ ਕਹਿਣੇ 'ਚ ਨਾ ਰਵਾਂਗੇ ਤਾਂ ਇਹੋ ਜਿਹੇ ਜਿਹੜੇ ਹਾਦਸੇ ਆ ਇਹ ਵਾਪਰਦੇ ਰਹਿਣਗੇ। ਸੋ ਸਾਨੂੰ ਅਲਰਟ ਹੋਣ ਦੀ ਜ਼ਰੂਰਤ ਹੈ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਪਰਿਵਾਰਾਂ ਦੇ ਨਾਲ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦੇ ਨਾਲ ਹਮਦਰਦੀ ਕਰਦਾ ਔਰ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਪਰਿਵਾਰਾਂ ਨੂੰ ਤਾਕਤ ਬਖਸ਼ਣ ਤਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚੋਂ ਇਹ ਪਰਿਵਾਰ ਹੈ ਜਿਹੜੇ ਉੱਭਰ ਸਕਣ।